ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਜੀ ਭੜੀ ਤੋਂ ਖਮਾਣੋ ਤੱਕ ਦੀ ਜਿਹੜੀ ਸੜਕ ਹੈ ਜੀ। ਇਹਦਾ ਸੜਕ ਦਾ ਜਿਹੜਾ ਥੋੜ੍ਹਾ ਥੋੜ੍ਹਾ ਕੰਮ ਚੱਲ ਰਿਹਾ ਜੀ। ਅਤੇ ਇਹ ਜਿਹੜੀ ਭੜ ਸੜਕ ਹੈ, ਇਹ ਭੜੀ ਤੋਂ ਲੈ ਕੇ ਖਮਾਣੋ ਤੱਕ ਆ ਜਿਹੜੀ ਸੜਕ ਬਣੀ ਹੋਈ ਆ, ਇਹਦਾ ਸੜਕ ਦਾ ਬਹੁਤ ਜ਼ਿਆਦਾ ਹੀ ਬੁਰਾ ਹਾਲ ਹੈ ਜੀ। ਜਦੋਂ ਵੀ ਖਮਾਣੋ ਨੂੰ ਲੰਘਦੇ ਹਾਂ ਤਾਂ ਬਹੁਤ ਜ਼ਿਆਦਾ ਹੀ ਦਿੱਕਤ ਆਉਂਦੀ ਹੈ ਜੀ। ਥਾਂ ਥਾਂ ਮਤਲਬ ਸੜਕ 'ਚ ਖੱਡੇ ਭਰੇ ਖੱਡੇ ਨੇ ਅਤੇ ਜਦੋਂ ਮੋਟਰਸਾਈਕਲ ਲੰਘਦਾ ਤਾਂ ਇੱਕੋ ਲਖਤ ਝਟਕਾ ਜਿਹਾ ਲੱਗਦਾ। ਅਤੇ ਇਹਦਾ ਸੜਕ ਦਾ ਕੰਮ ਆ ਜਿਹੜਾ ਵਿੱਚੋਂ ਵਿੱਚੋਂ ਚੱਲ ਰਿਹਾ ਬਸ ਥੋੜ੍ਹਾ ਥੋੜ੍ਹਾ ਜਿਹਾ। ਅਤੇ ਸਾਡੀ ਤਾਂ ਇਹੀ ਗੁਜ਼ਾਰਿਸ਼ ਆ ਵੀ ਇਹ ਸੜਕ ਦਾ ਜਿਹੜਾ ਕੰਮ ਸਾਰਾ ਹੋਣਾ ਚਾਹੀਦਾ, ਤਾਂ ਜੋ ਵੀ ਲੰਘਣ ਨੂੰ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ, ਦਿੱਕਤ ਨਾ ਆਵੇ ਜੀ। ਦੇਖੋ, ਵਿੱਚੋਂ ਵਿੱਚੋਂ ਕੰਮ ਚੱਲ ਰਿਹਾ। ਅਤੇ ਮੇਰੀ M L M L A ਸਾਹਿਬ ਨੂੰ ਬੇਨਤੀ ਹੈ ਵੀ ਇਹ ਤੁਸੀਂ ਜਿਹੜਾ ਸੜਕ ਦਾ ਕੰਮ ਆ ਸਾਡਾ ਜ਼ਰੂਰ ਕਰਾਓ ਜੀ। ਬਹੁਤ ਚਿਰ ਹੋ ਗਿਆ, ਮਤਲਬ ਸੱਤ ਅੱਠ ਸਾਲ ਪਹਿਲਾਂ ਸੜਕ ਦਾ ਕੰਮ ਹੋਇਆ ਸੀ ਅਤੇ ਅੱਜ ਵੀ ਇਹ ਸੜਕ ਦੇ ਕੰਮ ਹੋਣ ਲਈ ਜਿਹੜਾ ਜ਼ਰੂਰੀ ਆ ਕੰਮ ਹੋਣਾ। ਤੁਸੀਂ ਦੇਖ ਸਕਦੇ ਆ ਖੱਡੇ ਕਿਵੇਂ ਮਤਲਬ ਥਾਂ ਥਾਂ 'ਤੇ ਨੇ, ਉਰੇ ਘੱਟ ਨੇ ਹਜੇ। ਜਦੋਂ ਆਪਾਂ ਭਾਂਬਰੀ ਤੋਂ ਟੱਪਦੇ ਹਾਂ ਨਾ, ਫਿਰ ਦੇਖਿਓ ਸੜਕ ਦਾ ਬੁਰਾ ਹਾਲ ਉਹ ਜ਼ਿਆਦਾ ਹੋ ਜਾਂਦਾ ਜੀ। ਅਤੇ ਜਦੋਂ ਬਿਲਾਸਪੁਰ ਆਉਂਦੇ ਫਿਰ ਤਾਂ ਬਹੁਤ ਜ਼ਿਆਦਾ ਹੀ ਬੁਰਾ ਹਾਲ ਹੋ ਜਾਂਦਾ ਸੜਕ ਦਾ। ਸੋ ਬੇਨਤੀ ਹੈ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਐਮ ਐਲ ਏ ਸਾਹਿਬ ਤੱਕ ਇਹ ਵੀਡੀਓ ਪਹੁੰਚਾਓ ਜੀ, ਤਾਂ ਜੋ ਇਸ ਸੜਕ ਦਾ ਕੰਮ ਜ਼ਰੂਰ ਹੋ ਸਕੇ। ਬਹੁਤ ਤੰਗ ਆ ਜੀ ਅਸੀਂ, ਬਹੁਤ ਜ਼ਿਆਦਾ ਹੀ ਬੁਰਾ ਹਾਲ ਆ ਸੜਕ ਦਾ ਜੀ। ਭੜੀ ਵਾਲੀ ਸੜਕ ਹੈ ਜੀ ਇਹ, ਭੜੀ ਤੋਂ ਲੈ ਕੇ ਖਮਾਣੋ ਤੱਕ ਵਾਲੀ ਮੇਨ ਸੜਕ, ਬਹੁਤ ਬੁਰਾ ਹਾਲ ਹੈ ਇਹਦਾ।